تیرا اودھر لیپ ٹاپ وغیرہ جو وی ہوندا سی۔
ਕਾਦੀਆਂ 'ਚ ਇੱਕ ਕਵੀ ਦਰਬਾਰ ਹੋਇਆ। ਸੂਝਵਾਨ ਲੋਕ ਡਾਕਟਰ ਨਰੇਸ਼ ਕੁਮਾਰ, ਉਹਨਾਂ ਦੇ ਗ੍ਰਹਿ ਵਿੱਚ ਦੋ ਬਹੁਤ ਵੱਡੀਆਂ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ। ਇਸ ਮੌਕੇ ਤੇ ਪ੍ਰਿੰਸੀਪਲ ਕੁਲਭੂਸ਼ਣ ਸਲੋਤਰਾ, ਅਮਿਤ ਕੁਮਾਰ, ਜਿੰਮੀ ਧਾਲੀਵਾਲ, ਬਹੁਤ ਵਧੀਆ ਗਾਇਕ ਮਿੰਟੂ ਕਾਦੀਆਂ, ਕਾਮੇਡੀ, ਫਿਲਮੀ ਐਕਟਰ ਕਵੀ ਨਰੇਸ਼ ਕੁਮਾਰ ਦੇਸ ਹਿੱਤ ਵਾਸਤੇ, ਸਮਾਜ ਵਾਸਤੇ ਬਹੁਤ ਵਧੀਆ ਵਧੀਆ ਗੱਲਾਂ ਹੋਈਆਂ।
ਕਾਦੀਆਂ ਉਹ ਧਰਤੀ ਹੈ ਜਿੱਥੇ ਰਣਜੀਤ ਸਿੰਘ ਬਾਜਵੇ ਵਰਗੇ ਬੰਦੇ ਸਨ, ਜਿੱਥੇ ਕਈ ਸਾਰੇ ਵਧੀਆ ਕਵੀ ਹੋਏ ਨੇ ਇੱਥੋਂ ਦੇ, ਹੋਰਾਂ ਦੇ ਨਾਂ ਵੀ ਲੈ ਸਕਦੇ ਹਾਂ, ਲਾਗੇ ਸਾਡੇ ਸੁਲੱਖਣ ਸਰਹੱਦੀ ਹੋਣੀ ਨੇ ਕੋਹਾਟ ਤੋਂ। ਪਰ ਬੜੇ ਹੀ ਚਿਰ ਤੋਂ ਇਹ ਹੁੰਦਾ ਸੀ ਕਿ ਮੇਰੇ ਕਾਦੀਆਂ ਤੋਂ ਕੋਈ ਯਾਰ ਸ਼ਾਇਰ ਕਿਉਂ ਨਹੀਂ ਹੈਗਾ, ਮੇਰੇ ਕਾਦੀਆਂ ਤੋਂ ਕਿਉਂ ਨਹੀਂ ਕਵਿਤਾ ਛਪਦੀ ਮੈਗਜ਼ੀਨਾਂ ਦੇ ਵਿੱਚ। ਤਾਂ ਕੁਲਭੂਸ਼ਣ ਸਲੋਤਰਾ ਹੋਣਾਂ ਦੇ ਨਾਲ ਇਹ ਮੂੰਹ ਦੀ ਬੁਰਕੀ ਦੇ ਨਾਲ ਗੱਲ ਤੁਰੀ। ਨਾਲ ਹੀ ਮੇਰਾ ਦੋਹਰੀ ਖੁਸ਼ੀ ਉਸ ਵੇਲੇ ਹੋਈ ਕਿ ਮੇਰਾ ਕਲਾਸਮੇਟ ਅਮਿਤ ਕੁਮਾਰ, ਜਿਹੜਾ ਕਿ ਪਿਛਲੇ 10 ਕੁ ਸਾਲ ਤੋਂ ਇਸ ਫੀਲਡ 'ਚ ਰੈਗੂਲਰ ਆਇਆ, ਲਗਾਤਾਰ ਲਿਖ ਰਿਹਾ ਹੈ, ਤਾਂ ਉਹਦਾ ਵੀ ਪਹਿਲਾ ਕਾਵਿ ਸੰਗ੍ਰਹਿ ਬਹੁਤ ਹੀ ਸੋਹਣਾ, ਕਿਹੜਾ ਵਕਤ ਰੁਕ ਜਾਣਾ, ਅਮਿਤ ਕਾਦੀਆਂ। ਤਾਂ ਇਹ ਦੋਵੇਂ ਕਿਤਾਬਾਂ ਜਦੋਂ ਅੱਜ ਮਿਲੀਆਂ, ਚਾਅ ਚੜ੍ਹ ਗਿਆ ਕਿ ਮੇਰੇ ਆਪਣਿਆਂ ਨੇ, ਮੇਰੀ ਜਿਹੜੀ ਆਸ ਸੀ ਕਿ ਆਲੋਚਕ ਤਾਂ ਹੋਏ ਇੱਥੋਂ ਕਾਦੀਆਂ ਤੋਂ, ਪਰ ਕਵੀਆਂ ਦੀ ਘਾਟ ਸੀਗੀ, ਉਸ ਜ਼ਮੀਨ ਨੂੰ ਇਹਨਾਂ ਨੇ ਉਪਜਾਊ ਕੀਤਾ। ਇੱਧਰ ਮੇਰੇ ਸੁਨੀਲ ਹੋਣੀ ਬੈਠੇ ਨੇ, ਇਹ ਵੀ ਕਵਿਤਾ ਲਿਖਦੇ ਆ। ਉੱਧਰ ਅਸੀਂ ਪਿਆਰ ਨਾਲ ਜਿੰਮੀ ਭਾਜੀ ਕਹਿੰਦੇ ਆਂ, ਇਹਨਾਂ ਦੀ ਆਵਾਜ਼ ਬਹੁਤ ਸੋਹਣੀ ਹੈ ਤੇ ਮੈਨੂੰ ਇਹ ਵੀ ਆਸ ਹੈ ਕਿ ਇੱਕ ਨਾ ਇੱਕ ਦਿਨ ਇਹ ਪੰਜਾਬੀ ਗਾਇਕੀ ਦੇ ਵਿੱਚ ਇਹਨਾਂ ਦਾ ਨਾਮ ਹੋਣਾ ਹੈ। ਤੇ ਅੱਜ ਅਸੀਂ ਗੱਲਾਂ ਬਾਤਾਂ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਅੱਜ ਦੇ ਇਸ ਛੋਟੀ ਜਿਹੀ ਮਹਿਫਿਲ ਨੂੰ ਸ਼ੁਰੂ ਕਰਨ ਲਈ ਮੈਂ ਜਿੰਮੀ ਭਾਜੀ ਨੂੰ ਕਹਾਂਗਾ ਕਿ ਆਪਣੀ ਆਵਾਜ਼ ਦੇ ਵਿੱਚ ਕੋਈ ਗੀਤ ਸੁਣਾਓ।
ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ। ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਹਾਏ ਵਿਹੜੇ ਵੜਿਆ। ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਹਾਏ ਵਿਹੜੇ ਵੜਿਆ। ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ।
ਬੁੱਲ੍ਹੇ ਸ਼ਾਹ اک سودا کیتا، پیتا زہر پیالہ پیتا۔ ਬੁੱਲ੍ਹੇ ਸ਼ਾਹ اک ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਝ ਲਾਹਾ ਟੋਡਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ।
ਬਹੁਤ ਵਧੀਆ। ਔਰ ਭਾਜੀ, ਮੇਰੇ ਨਾ ਉਹ گل غلط ہو گئی۔ ਕਾਦੀਆਂ ਦੀਵਾਨ ਸਿੰਘ ਮਹਿਰਮ ਵੀ ਪੜ੍ਹਾਉਂਦੇ ਰਹੇ نیں۔ ਕਰਤਾਰ ਸਿੰਘ ਬਲੱਗਣ ਵੀ ਸਾਡੇ ਇਲਾਕੇ ਦੇ۔ تاں اوہناں دا ایتھے پرانے شالے اوہناں دی اک یاد دے وچ اوہناں نے سبھا وی بنائی سی۔ تے اوہناں نوں وی سانوں یاد کرنا چاہیدا۔ تاں ہن کیونکہ بھاجی کلبھوشن سلوترا ہوناں دی گل کر رہے آں، اٹھ منا سمیں دا کی وساہ، کجھ سماں متراں نال ہور لنگھا لے، مک رہے ساہاں نوں ہور ودھا لے، محرم متراں وچوں ہی پا لے۔ جدوں گل ہوئے گی محرم متراں وچوں ہی پا لے، رشتیاں دی گل، محبتی، سماجک سمسیاواں دی گل، راجنیتک، سبھیاچار دے گھنتراں دی گل، مینوں لگدا کہ مونہہ دی برکی جیہڑی کتاب ہے، جنی کو ایہنوں میں جھات ماری ہے، ایہدے وچ زندگی دے وکھ وکھ پڑاء، وکھ وکھ چھن پل اس بندے دے، جیہڑا بندہ جیوندا ہے، کدی دکھی ہوندا ہے، کدی سکھی ہوندا ہے، گھردیاں دے وچوں، خون دے رشتیاں چوں، اوہناں دے محبت، اوہناں چوں کڑتن، سب کجھ لبھدا ہے۔ اوہ سارا کجھ ایہہ مونہہ دی برکی دے وچ ہے۔ تے ہن میں کلبھوشن سلوترا ہوناں نوں کہاں گا بھاجی نوں کہ تسیں وی اپنی کوئی رچنا جیہڑی سانجھی کرو۔ ہاں۔
ਮੈਂ ਮੰਦਰ ਵਿੱਚ ਨਮਾਜ਼ ਪੜ੍ਹੀ، ਮੈਂ ਮੰਦਰ ਵਿੱਚ ਨਮਾਜ਼ ਪੜ੍ਹੀ ਤੇ ਮਸਜਿਦ ਵਿੱਚ ਸਲੋਕ। ਮੈਂ ਰੱਬ ਸੱਚਾ ਨਾ ਭਾਲਿਆ, ਮੈਨੂੰ ਕਾਫਰ ਕਹਿੰਦੇ ਲੋਕ, ਮੈਨੂੰ ਕਾਫਰ ਕਹਿੰਦੇ ਲੋਕ।
اج دے کاو سماروہ وچ ਮਹਾਨ ਸ਼ਖਸੀਅਤਾਂ ਮੇਰੇ ਵੱਡੇ ਵੀਰ ਭਾਜੀ ਨਰੇਸ਼ ਪ੍ਰੋਫੈਸਰ ਜੀ, ਸਾਡੇ ਕਾਦੀਆਂ ਦਾ ਮਾਣ ਨੇ, ਸਾਡਾ ਪ੍ਰਾਊਡ ਨੇ। ਤੇ ਅਸੀਂ ਅਕਸਰ ਹੀ ਇਹਨਾਂ ਦਾ ਪੋਡਕਾਸਟ ਵੇਖਦੇ ਰਹਿੰਦੇ, ਬੜੀ ਖੁਸ਼ੀ ਹੁੰਦੀ ਜਿਹਦੇ ਨਾਲ ਸਾਡਾ ਸ਼ਹਿਰ ਵਾਸੀਆਂ ਦਾ ਵੀ ਸਿਰ ਉੱਚਾ ਹੁੰਦਾ ਹੈ। ਯੂਨੀਵਰਸਿਟੀ ਵਿੱਚ, ਹਿਮਾਚਲ ਯੂਨੀਵਰਸਿਟੀ ਵਿੱਚ ਬੜੀ ਉੱਚ ਪਦਵੀ ਤੇ ਬਿਰਾਜਮਾਨ ਨੇ। ਔਰ ਸਾਡੇ ਕਾਦੀਆਂ ਤੋਂ ਸਾਡੇ ਵੀਰ ਅਮਿਤ ਜੀ ਮੇਰਾ ਸਮਕਾਲੀ ਰਾਈਟਰ ਹੀ ਹੈ। ਇਹਨਾਂ ਦੀ ਕਿਤਾਬ ਆਈ ਕਿਹੜਾ ਵਕਤ ਰੁਕ ਜਾਣਾ, ਮੈਨੂੰ ਬੜੀ ਖੁਸ਼ੀ ਹੋਈ। ਮੇਰਾ ਸਾਥੀ ਹੈ, ਇਹ ਮੇਰੇ ਜਮਾਤੀ ਬੈਠੇ ਨੇ ਜਿੰਮੀ ਜੀ ਕਾਦੀਆਂ ਤੋਂ, ਸਾਡੇ ਵੀਰ ਜੀ, ਇਹਨਾਂ ਦਾ ਸ਼ੁਭ ਨਾਮ ਹੈ ਸੁਨੀਲ ਜੀ, ਹਾਂ, ਪਿੱਛੇ ਵੀ ਇਹਨਾਂ ਦੀ ਅਸੀਂ ਇੱਕ ਮੁਸ਼ਾਇਰਾ ਹੋਇਆ ਸੀ, ਉਹਦੇ ਵਿੱਚ ਇਹਨਾਂ ਦੀਆਂ ਭਾਜੀ ਦੀਆਂ ਰਚਨਾਵਾਂ ਸੁਣੀਆਂ, ਬਹੁਤ ਮਜ਼ਾ ਆਇਆ।
ਸੁਨੀਲ ਜੀ।
ਬਹੁਤ ਧੰਨਵਾਦੀ ਹਾਂ ਸਾਡੇ ਵੀਰ ਜੀ ਦਾ, ਜਿਨ੍ਹਾਂ ਨੇ ਇੱਕ ਵਾਰ ਸਾਨੂੰ ਸਾਰਿਆਂ ਨੂੰ ਇਕੱਠਿਆਂ ਕੀਤਾ ਹੈ। ਤੇ ਖੂਬਸੂਰਤ ਮੌਕਾ ਜਿਹੜਾ ਹੈ, ਅਸੀਂ ਇੱਕ ਵਾਰੀ ਫੇਰ ਆਪਣੇ ਵੱਲੋਂ, ਆਪਣੇ ਸ਼ਹਿਰ ਵਾਸੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦੁਬਾਰਾ ਸਾਨੂੰ ਕਿਤੇ ਫੇਰ ਮੌਕਾ ਦਿਓ ਜੀ।
ਨਹੀਂ, ਆਪਾਂ ਜੁੜਦੇ ਰਹਿਣਾ।
ਠੀਕ ਹੈ ਸਰ, ਧੰਨਵਾਦ ਜੀ। ਮੈਂ ਆਪਣੀ ਜਿਹੜੀ ਬੁੱਕ ਹੈ ਉਹਦੇ ਵਿੱਚੋਂ ਇੱਕ ਆਪਣੀ ਰਚਨਾ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਮੈਨੂੰ ਤੇਰਾ ਫਿਕਰ ਵੀ ਏ। ਕੀ ਕਰਾਂ, ਮੈਨੂੰ ਤੇਰਾ ਫਿਕਰ ਵੀ ਏ, ਕੀ ਕਰਾਂ, ਹਰ ਗੱਲ 'ਚ ਤੇਰਾ ਜ਼ਿਕਰ ਵੀ ਏ, ਕੀ ਕਰਾਂ, ਮੈਂ ਬੇਵਫਾ ਕਿਵੇਂ ਹੋ ਸਕਣਾ, ਮੈਂ ਬੇਵਫਾ ਕਿਵੇਂ ਹੋ ਸਕਣਾ, ਕਿਉਂਕਿ ਇਸ਼ਕ 'ਚ ਵਫਾ ਦਾ ਦਸਤੂਰ ਵੀ ਏ, ਇਸ਼ਕ 'ਚ ਵਫਾ ਦਾ ਦਸਤੂਰ ਵੀ ਏ। ਇਸ਼ਕ ਤੇਰਾ ਮੇਰੇ ਸੀਨੇ ਵਸਿਆ, ਇਸ਼ਕ ਤੇਰਾ ਮੇਰੇ ਸੀਨੇ ਵਸਿਆ, ਰਗ ਰਗ 'ਚ ਇਸ ਦਾ ਸਰੂਰ ਵੀ ਏ। ਕੀ ਕਰਾਂ, ਤੈਨੂੰ ਦੁਨੀਆ ਤੋਂ ਕਿੰਜ ਲੁਕਾ ਕੇ ਰੱਖਾਂ, ਕੀ ਕਰਾਂ, ਤੈਨੂੰ ਦੁਨੀਆ ਤੋਂ ਕਿੰਜ ਲੁਕਾ ਕੇ ਰੱਖਾਂ, ਕਿਉਂਕਿ ਤੈਨੂੰ ਪਾ ਲੈਣ ਦਾ ਗਰੂਰ ਵੀ ਏ, ਤੈਨੂੰ ਪਾ ਲੈਣ ਦਾ ਗਰੂਰ ਵੀ ਏ। ਜਦ ਮੈਂ ਤੇਰੇ ਸ਼ਹਿਰ ਚੋਂ ਲੰਘਾਂ, ਜਦ ਮੈਂ ਤੇਰੇ ਸ਼ਹਿਰ ਚੋਂ ਲੰਘਾਂ, ਰੱਬ ਕੋਲੋਂ ਤੇਰੀਆਂ ਖੈਰਾਂ ਮੰਗਾਂ। ਕੀ ਕਰਾਂ, ਕੀ ਕਰਾਂ ਉਹਨਾਂ ਸੁੰਨੀਆਂ ਗਲੀਆਂ ਦਾ, ਕੀ ਕਰਾਂ ਉਹਨਾਂ ਸੁੰਨੀਆਂ ਗਲੀਆਂ ਦਾ, ਜਿਸ ਵਿੱਚ ਮੈਨੂੰ ਤੂੰ ਨਾ ਦਿਸੇ, ਜਿਸ ਵਿੱਚ ਮੈਨੂੰ ਤੂੰ ਨਾ ਦਿਸੇ। ਸੋਨੇ ਰੰਗ ਵਿੱਚ ਤੂੰ ਰੰਗਿਆ, ਸੋਨੇ ਰੰਗ ਵਿੱਚ ਤੂੰ ਰੰਗਿਆ, ਚਾਂਦੀ ਰੰਗੇ ਤੇਰੇ ਯਾਰ। ਕੀ ਕਰਾਂ, ਕੀ ਕਰਾਂ, ਤੈਨੂੰ ਕਿੰਜ ਸਮਝਾਵਾਂ, ਕਿਤੇ ਕਾਲੇ ਰੰਗ ਦੀ ਹਾਅ ਨਾ ਲੱਗੇ, ਕਿਤੇ ਕਾਲੇ ਰੰਗ ਦੀ ਹਾਅ ਨਾ ਲੱਗੇ। ਆਖਰੀ ਅੰਤਰਾ ਆਪ ਸਭ ਦੀ ਨਜ਼ਰ। ਜਦ ਗੈਰਾਂ ਦੀਆਂ ਮਹਿਫਲਾਂ ਵਿੱਚ ਜਾਵੇਂ, ਜਦ ਤੂੰ ਗੈਰਾਂ ਦੀਆਂ ਮਹਿਫਲਾਂ ਵਿੱਚ ਜਾਵੇਂ, ਹੱਸ ਹੱਸ ਕੇ ਨਾਲ ਜਾਮ ਟਕਰਾਵੇਂ। ਕੀ ਕਰਾਂ, ਕੀ ਕਰਾਂ ਇਸ ਭੋਲੇ ਨਾਜ਼ੁਕ ਦਿਲ ਦਾ, ਹਰ ਵੇਲੇ ਜੋ ਤੈਨੂੰ ਹੀ ਚਾਹਵੇ, ਹਰ ਵੇਲੇ ਜੋ ਤੈਨੂੰ ਹੀ ਚਾਹਵੇ। ਸ਼ੁਕਰੀਆ ਜੀ।
ਬਹੁਤ ਵਧੀਆ। ਬਹੁਤ। ਇੱਕ ਹੋਰ ਸੁਣਾਓ ਇਹਦੇ ਵਿੱਚ।
Thank you, ਧੰਨਵਾਦ ਸਰ।
ਇਹ ਕਵਿਤਾ ਦਾ ਦੌਰ ਚੱਲ ਰਿਹਾ ਕਾਦੀਆਂ ਵਾਲਿਆਂ ਦਾ।
ਕੋਈ ਗੱਲ ਸਰ।
ਬਿਲਕੁਲ ਜੀ, ਕਿਉਂ ਨਹੀਂ, ਆਪਣੇ ਟਾਊਨ ਦੀ ਪਬਲਿਸਿਟੀ।
ਇੱਕ ਸ਼ੇਰ ਭਾਜੀ ਵਾਸਤੇ।
माना कि शब्दों में लिखी जाती है शायरी, माना कि शब्दों में लिखी जाती है शायरी, पर कुछ चेहरे भी गजल हुआ करते हैं, पर कुछ चेहरे भी गजल हुआ करते हैं।
क्या बात!
ਮੈਂ ਆਪ ਸਭ ਨੂੰ ਜੋ ਕਵਿਤਾ ਮੇਰੇ ਬਹੁਤ ਹੀ ਦਿਲ ਦੇ ਨਜ਼ਦੀਕ ਹੈ, ਮੈਨੂੰ ਵਧੀਆ ਲੱਗਦੀ ਹੈ, ਸਭ ਤੋਂ ਪਿਆਰੀ। ਮੈਂ ਕਤਰਾ ਕਤਰਾ ਜੋੜ ਕੇ, ਮੈਂ ਕਤਰਾ ਕਤਰਾ ਜੋੜ ਕੇ ਸਮੁੰਦਰ ਬਣਨਾ ਚਾਹੁੰਦਾ ਹਾਂ। ਮੈਂ ਕਤਰਾ ਕਤਰਾ ਜੋੜ ਕੇ ਸਮੁੰਦਰ ਬਣਨਾ ਚਾਹੁੰਦਾ ਹਾਂ। ਮੈਂ ਘੁੱਟ ਘੁੱਟ ਕੇ ਮਰਨ ਨਾਲੋਂ, ਮੈਂ ਘੁੱਟ ਘੁੱਟ ਕੇ ਮਰਨ ਨਾਲੋਂ ਇੱਕ ਵਾਰੀ ਮਰਨਾ ਚਾਹੁੰਦਾ ਹਾਂ। ਮੈਂ ਪਾਟੀਆਂ ਵਿਆਈਆਂ, ਮੈਂ ਪਾਟੀਆਂ ਵਿਆਈਆਂ ਫੱਟ ਲੱਗੇ ਜ਼ਖਮਾਂ ਤੇ ਮੈਂ ਮਰਹਮ ਬਣਨੀ ਚਾਹੁੰਦਾ ਹਾਂ, ਮੈਂ ਮਰਹਮ ਬਣਨੀ ਚਾਹੁੰਦਾ ਹਾਂ। ਮੈਂ ਬੀਤੇ ਕੱਲ੍ਹ ਨੂੰ ਭੁੱਲ ਕੇ ਤੇ ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ, ਮੈਂ ਅੱਜ 'ਚ ਜੀਣਾ ਚਾਹੁੰਦਾ। ਮੈਂ ਦੇਸ਼ ਕੌਮ ਦੇ ਫਰਜ਼ਾਂ ਦੀ, ਮੈਂ ਦੇਸ਼ ਕੌਮ ਦੇ ਫਰਜ਼ਾਂ ਦੀ ਹਰ ਕਿਸ਼ਤ ਚੁਕਾਣੀ ਚਾਹੁੰਦਾ ਹਾਂ। ਮੈਂ ਮਾਂ ਬੋਲੀ, ਮੈਂ ਮਿੱਠੇ ਮਾਂ ਬੋਲੀ ਦੇ, ਮੈਂ ਮਿੱਠੇ ਮਾਂ ਬੋਲੀ ਦੇ ਲਫ਼ਜ਼ਾਂ ਦਾ ਸਤਿਕਾਰ ਵਧਾਉਣਾ ਚਾਹੁੰਦਾ ਹਾਂ। ਮੈਂ ਵਾਰਿਸ ਬੁੱਲ੍ਹੇ ਸ਼ਾਹ ਦੇ ਲਫ਼ਜ਼ਾਂ ਨੂੰ, ਮੈਂ ਵਾਰਿਸ ਬੁੱਲ੍ਹੇ ਸ਼ਾਹ ਦੇ ਲਫ਼ਜ਼ਾਂ ਨੂੰ ਮਿਕਸੀ 'ਚ ਘੁਮਾਉਣਾ ਚਾਹੁੰਦਾ ਹਾਂ। ਮੈਂ ਮਹਾਦੇਵ ਦੇ ਚਰਨਾਂ ਦਾ, ਮੈਂ ਮਹਾਦੇਵ ਦੇ ਚਰਨਾਂ ਦਾ ਅੰਮ੍ਰਿਤ ਰਸ ਪੀਣਾ ਚਾਹੁੰਦਾ ਹਾਂ। ਮੈਂ ਬੀਤੇ ਕੱਲ੍ਹ ਨੂੰ ਭੁੱਲ ਕੇ ਤੇ ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ, ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ। ਮੈਂ ਅਣਖੀ ਯੋਧੇ, ਮੈਂ ਅਣਖੀ ਯੋਧੇ ਵੀਰ ਸ਼ਹੀਦਾਂ ਨੂੰ, ਮੈਂ ਅਣਖੀ ਯੋਧੇ ਵੀਰ ਸ਼ਹੀਦਾਂ ਨੂੰ ਇਹ ਸੀਸ ਝੁਕਾਣਾ ਚਾਹੁੰਦਾ ਹਾਂ। ਮੈਂ ਭਵਿੱਖ ਦੇ ਨੰਨ੍ਹੇ ਬੱਚਿਆਂ ਨੂੰ, ਮੈਂ ਭਵਿੱਖ ਦੇ ਨੰਨ੍ਹੇ ਬੱਚਿਆਂ ਨੂੰ ਗੁਜਰੀ ਮਾਂ ਦਾ ਸਿਦਕ ਸਿਖਾਣਾ ਚਾਹੁੰਦਾ ਹਾਂ। ਮੈਂ ਭਵਿੱਖ ਦੇ ਨੰਨ੍ਹੇ ਬੱਚਿਆਂ ਨੂੰ ਗੁਜਰੀ ਮਾਂ ਦਾ ਸਿਦਕ ਸਿਖਾਣਾ ਚਾਹੁੰਦਾ ਹਾਂ। ਮੈਂ ਸਾਹਿਬਜ਼ਾਦਿਆਂ ਦੇ ਜਨਮ ਦਿਨ ਤੇ, ਮੈਂ ਸਾਹਿਬਜ਼ਾਦਿਆਂ ਦੇ ਜਨਮ ਦਿਨ ਤੇ ਚਿਲਡਰਨ ਡੇ ਮਨਾਉਣਾ ਚਾਹੁੰਦਾ ਹਾਂ। ਮੈਂ ਊਧਮ ਸ਼ਹੀਦ ਭਗਤ ਸਿੰਘ, ਮੈਂ ਊਧਮ ਸ਼ਹੀਦ ਭਗਤ ਸਿੰਘ ਰਾਜਗੁਰੂ ਦੇ ਜਜ਼ਬੇ ਨੂੰ ਸਲਾਮਾਂ ਚਾਹੁੰਦਾ ਹਾਂ। ਮੈਂ ਬੀਤੇ ਕੱਲ੍ਹ ਨੂੰ ਭੁੱਲ ਕੇ ਤੇ ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ, ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ। ਆਖਰੀ ਅੰਤਰਾ। ਮੈਂ ਧਰਮਾਂ ਵੰਡਣ ਵਾਲੀ ਸੌਂਕਣ ਨੂੰ, ਮੈਂ ਧਰਮਾਂ ਵੰਡਣ ਵਾਲੀ ਸੌਂਕਣ ਨੂੰ ਵੱਟੋ ਵੱਟ ਭਜਾਣਾ ਚਾਹੁੰਦਾ ਹਾਂ। ਮੈਂ ਦੀਨ ਦੁਖੀ ਹਰ ਬਸ਼ਰ ਦੀ, ਮੈਂ ਦੀਨ ਦੁਨੀ ਹਰ ਬਸ਼ਰ ਦੀ ਅੱਖ ਦਾ ਤਾਰਾ ਬਣਨਾ ਚਾਹੁੰਦਾ ਹਾਂ। ਮੈਂ ਬੂਹੇ ਬੰਦ ਕਮਰਿਆਂ ਦੀ ਤਹਿਜ਼ੀਬ ਨੂੰ, ਮੈਂ ਬੂਹੇ ਬੰਦ ਕਮਰਿਆਂ ਦੀ ਤਹਿਜ਼ੀਬ ਨੂੰ ਭੋਲੇ ਪੇਂਡੂਆਂ ਦੀਆਂ ਸੱਥਾਂ ਵਿੱਚ ਚਾਹੁੰਦਾ ਹਾਂ, ਭੋਲੇ ਪੇਂਡੂਆਂ ਦੀਆਂ ਸੱਥਾਂ ਵਿੱਚ ਚਾਹੁੰਦਾ ਹਾਂ। ਮੈਂ ਆਦਰ, ਅਦਬ, ਮੁਹੱਬਤ ਦੀ ਚਾਦਰ ਨੂੰ, ਮੈਂ ਆਦਰ, ਅਦਬ, ਮੁਹੱਬਤ ਦੀ ਚਾਦਰ ਨੂੰ ਤਨ ਤੇ ਸਮੇਟਣਾ ਚਾਹੁੰਦਾ ਹਾਂ। ਮੈਂ ਬੀਤੇ ਕੱਲ੍ਹ ਨੂੰ ਭੁੱਲ ਕੇ ਤੇ ਅੱਜ 'ਚ ਜੀਣਾ ਚਾਹੁੰਦਾ ਹਾਂ। ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ, ਮੈਂ ਅੱਜ 'ਚ ਜੀਣਾ ਚਾਹੁੰਦਾ ਹਾਂ।
ਬਹੁਤ।
ਸ਼ੁਕਰੀਆ।
ਤੇ ہن سنیل جی، کیونکہ سنیل جی وی بہت ودھیا لکھدے، سنیل جی تے گیت وی لکھدے، تے جے کتے سنیل جی ترنم چ کجھ سنا دین تے ودھیا ہووے۔
ਜ਼ਬਰਦست لکھیا۔ صاحبزادیاں دی۔ نہیں، سنا، سنیل تاں لکھدا ہے گیت وی کئی واری۔
ترنم چ بہت ودھیا۔
بہت ودھیا سر۔
سناؤندے۔
اک تازہ غزل لکھی چھوٹی بحر دی، میں تہانوں سناؤنا۔ اوہ امی جی نے سنی اے، تہانوں میں سنا دیندا۔ ہولا بھارا اپنی تھاں اے۔ ਹੌਲਾ ਭਾਰਾ ਆਪਣੀ ਥਾਂ ਏ, ਮਿੱਠਾ ਖਾਰਾ ਆਪਣੀ ਥਾਂ ਏ। ਹੌਲਾ ਭਾਰਾ ਆਪਣੀ ਥਾਂ ਏ, ਮਿੱਠਾ ਖਾਰਾ ਆਪਣੀ ਥਾਂ ਏ। ਤੈਨੂੰ ਤੇਰੇ ਮਹਿਲ ਮੁਬਾਰਕ, ਸਾਡਾ ਢਾਰਾ
ਆਪਣੀ ਥਾਂ ਏ। ਬਹੁਤ ਸੋਹਣਾ।
ਹੌਲਾ ਭਾਰਾ ਆਪਣੀ ਥਾਂ ਏ, ਮਿੱਠਾ ਖਾਰਾ ਆਪਣੀ ਥਾਂ ਏ। ਤੈਨੂੰ ਤੇਰੇ ਮਹਿਲ ਮੁਬਾਰਕ, ਸਾਡਾ ਢਾਰਾ ਆਪਣੀ ਥਾਂ ਏ। ਤੇ ਰੱਬ ਦੇ ਕੋਲੋਂ ਤੈਨੂੰ ਮੰਗਿਆ।
ਵੈਰੀ
ਰੱਬ ਦੇ ਕੋਲੋਂ ਤੈਨੂੰ ਮੰਗਿਆ ਤੇ ਟੁੱਟਾ ਤਾਰਾ ਆਪਣੀ ਥਾਂ ਏ। ਤੇ ਕਿਸੇ ਨੂੰ ਸੁੱਟਣਾ ਬੜਾ ਹੀ ਸੌਖਾ, ਕਿਸੇ ਨੂੰ ਸੁੱਟਣਾ ਬੜਾ ਹੀ ਸੌਖਾ, ਪਰ ਸਹਾਰਾ ਆਪਣੀ ਥਾਂ ਏ। ਤੇ ਤਗੜੇ ਨੂੰ ਇੱਥੇ ਹੋਣ ਸਲਾਮਾਂ, ਤਗੜੇ ਨੂੰ ਇੱਥੇ ਹੋਣ ਸਲਾਮਾਂ, ਤੇ ਬੰਦਾ ਮਾੜਾ ਆਪਣੀ ਥਾਂ ਏ। ਤੇ ਵਿਆਹੇ ਬੰਦੇ ਦੀ ਜ਼ਿੰਦਗੀ ਕਾਹਦੀ, ਵਿਆਹੇ ਬੰਦੇ ਦੀ ਜ਼ਿੰਦਗੀ ਕਾਹਦੀ, ਪਰ ਕੁਆਰਾ ਆਪਣੀ ਥਾਂ ਏ। ਵਿਆਹੇ ਬੰਦੇ ਦੀ ਜ਼ਿੰਦਗੀ ਕਾਹਦੀ, ਪਰ ਕੁਆਰਾ ਆਪਣੀ ਥਾਂ ਏ। ਅਚਨਚੇਤ ਜੇ ਮਿਲ ਜੇ ਕਿਧਰੇ, ਅਚਨਚੇਤ ਜੇ ਮਿਲ ਜੇ ਕਿਧਰੇ, ਉਹ ਨਜ਼ਾਰਾ ਆਪਣੀ ਥਾਂ ਏ।
ਤਾਂ ਸੁਨੀਲ ਕਾਦੀਆਂ ਹੋਣਾਂ ਨੂੰ ਸੁਣਨ ਤੋਂ ਬਾਅਦ ਜੇਹੜੀ ਕਿਤਾਬ ਮੇਰੇ ਕਲਾਸਮੇਟ ਕਿਹੜਾ ਵਕਤ ਰੁਕ ਜਾਣਾ, ਅਮਿਤ ਕਾਦੀਆਂ, ਉਹਦੀ ਆਈ ਹੈ। ਅਮਿਤ ਨੂੰ ਮੈਂ ਸੁਣਦਾ ਰਹਿਣਾ, ਪੜ੍ਹਦਾ ਰਹਿਣਾ, ਤੇ ਅਮਿਤ ਦਾ ਇਹ ਪਿਛਲੇ ਪੰਨੇ ਦੇ ਉੱਤੇ ਬਹੁਤ ਹੀ ਸੋਹਣੀ ਕਵਿਤਾ ਲਿਖੀ ਹੈ, ਪੀੜ ਮੇਰੀ ਦਾ ਜ਼ਰਾ ਅਨੁਵਾਦ ਕਰ, ਕਵਿਤਾ ਮੇਰੇ ਨਾਲ ਬਹਿ ਸੰਵਾਦ ਕਰ।
ਕਿਆ ਬਾਤ।
ਉਜੜਿਆ ਹਾਂ ਦੁਨੀਆਦਾਰਾਂ ਦੀ ਨਜ਼ਰ, ਕੋਲ ਮੇਰੇ ਆ ਮੈਨੂੰ ਆਬਾਦ ਕਰ। ਬਣ ਮੇਰੇ ਜੀਵਨ ਦਾ ਤੂੰ ਇੱਕ ਆਇਨਾ, ਬਣ ਮੇਰੇ ਜੀਵਨ ਦਾ ਤੂੰ ਇੱਕ ਆਇਨਾ, ਰਹਿ ਮੇਰੇ ਸਾਹਵੇਂ ਤੇ ਦਿਲ ਨੂੰ ਸ਼ਾਦ ਕਰ। ਜੀਣ ਜੋਗਾ ਕਰ ਅਮਿਤ ਨੂੰ ਚਾਰ ਦਿਨ, ਉਸ ਖੁਦਾ ਅੱਗੇ ਇਹੀ ਫਰਿਆਦ ਕਰ।
ਤੇ ਦੋਸਤਾ, ਇੰਨੇ ਚਿਰ ਬਾਅਦ ਮਿਲਿਆ, ਕਦੀ ਕਦੀ ਮੈਨੂੰ ਵੀ ਯਾਦ ਕਰ।
ਇਹ ਹੁਣ
ਇਹ ਲਾਈਨ ਆ, it's very good Kavita.
ਇਹ ਬਦਤਮੀਜ਼ ਬੰਦਾ ਵੀ ਮੇਰਾ ਕਲਾਸਮੇਟ ਹੈ।
ਇਹ ਮੇਰੇ ਤੋਂ ਵੱਡਾ ਹੈ।
ਮਿੰਟੋ।
ਕਿਉਂਕਿ ਪਹਿਲਾ ਕੰਮ ਅਸੀਂ ਬਦਤਮੀਜ਼ੀ ਦਾ ਇਕੱਠਾ ਹੀ ਕੀਤਾ ਸਟੇਜ ਦੇ ਉੱਤੇ ਸਕੂਲ ਚੋਂ ਵੀ।
ਤੇ ਇਹ ਫਿਲਮਾਂ ਦੇ ਵਿੱਚ ਤੁਸੀਂ ਵੇਖਿਆ, ਸਾਨੂੰ ਖੁਸ਼ੀ ਦੀ ਗੱਲ ਹੈ ਕਿ ਪੰਜਾਬੀ ਫਿਲਮਾਂ ਦੇ ਵਿੱਚ ਇੰਨੀਆਂ ਸਾਰੀਆਂ ਫਿਲਮਾਂ ਕਰਨਾ, ਲੀਡ ਰੋਲ ਦੇ ਵਿੱਚ ਆਉਣਾ, ਪੰਜਾਬੀ ਖੂਬ ਦੱਸੇਗਾ ਹੁਣ
ਟੀਵੀ ਸ਼ੋਜ਼, ਕਾਫੀ ਕਾਮੇਡੀ ਸ਼ੋਜ਼ ਨੂੰ ਮੁੱਖ ਤਰੀਕੇ ਕਰਨੇ ਪੈਣੇ।
ਜਿੱਤਣਾ ਤੇ ਉਹ ਫਿਲਮਾਂ ਲਿਖਣੀਆਂ, ਤੇ ਇਹ ਵੀ ਕਾਦੀਆਂ ਦਾ ਤੇ ਮੇਰਾ ਕਲਾਸਮੇਟ ਹੈ, ਮੈਨੂੰ ਖੁਸ਼ੀ ਹੁੰਦੀ ਹੈ।
ਤੁਸੀਂ ਕਾਦੀਆਂ ਆਪਣੇ ਟਾਊਨ ਦਾ ਨਾਮ ਉੱਚਾ ਕੀਤਾ ਹੈ ਤੁਸੀਂ।
ਤੇ ਅੱਜ ਸਾਰੇ ਬੜੇ ਹੀ, ਮੈਂ ਮਤਲਬ ਬਹੁਤ ਖੁਸ਼ ਹਾਂ ਇੱਥੇ ਆ ਕੇ, ਕਿਉਂਕਿ ਵੇਖੋ ਮੈਨੂੰ ਨਾ جیویں سارے ایتھے بہت بدھی جیوی لوک بیٹھے ہوئے نیں، کیونکہ میں سندا ہمیشہ واں بدھی جیویاں بارے، پر اج میں اینے سارے بدھی جیوی، انٹیلیجنٹ پیپل، ہے نا، جیہڑا میں بیٹھے آلے دوالے دیکھ رہیا، بڑا اچھا ماحول، پازیٹو ماحول، اور سارے ہی اپنے آپ دے وچ کریندے نیں۔ میرا ویر امت بائی ہے نا، کنا سوہنیاں کویتاواں لکھدے نیں۔ بھا جی اپنے کمال دے سنگر نیں۔ اور کلبھوشن بھا جی، he is a very good writer۔ تے ایدھر اپنا سنیل بھا جی تے کمال دے رائٹر نیں، اور ڈاکٹر نریش جی، ایہہ آل راؤنڈر نیں، ایہہ سارے کم کری جاندے آ۔ تے باقی میرا تہانوں پتا ہی، فیر ایہناں نے مینوں دسیا، کہندے تینوں تاں بلایا۔ میں کہیا تاں ہی بلایا ہونا بئی اینے سیانے سیانے لوک بیٹھے آ، وچ کوئی قوالیاں مارن والے، اس کر کے میں وی آ گیا۔ پر قوالیاں وی بہت ضروری نیں، کیونکہ قوالیاں تے قوالیاں اک کنے دا فرق آ، بٹ مزہ دوویں دیندیاں۔
بھا جی، پر ایہہ ہے کہ ایہہ اپنا جیہڑا منٹو ہے، ایہہ سائنس دا سٹوڈنٹ ہے۔
اچھا جی۔
ایہنے MSc کاہدے چ کیتی؟ جیولوجی؟
میں MSc botany, فیر میں BEd، MEd تے سکھ نال UGC net وی کلیئر ہے میرا۔
سب توں بدھی جیوی تے آ۔
جیہڑا آپ ہوندا نا اینا تے اوہ اپنے نوں نیواں ہی سمجھدا، دوجیاں نوں اچا کردا۔ دیکھو، جیہدے کول گن زیادہ ہوندا، اوہ اپنے نوں نیواں ہی کردا۔ ودھیا گل ایہی ہوندی ہے جی اک۔
کیونکہ بھا جی اج نا سنجیدہ لوک، سنجیدہ گلاں والے لوک بہت گھٹ رہ گئے آ۔ کیونکہ آپاں سوشل میڈیا کھولدے نا جدوں، میں ڈاکٹر صاحب تے اسیں جدوں اکثر ملدے نا ڈاکٹر صاحب کول، میں ہمیشہ جانا، ہماچل ہوندے آ، سینٹرل یونیورسٹی دے وچ پروفیسر نیں، مینوں مان ہے اپنے بھرا تے، ہے نا۔ تے he is very intelligent person, اپنی محنت نال اگے ودھیا، اوہ جو وی جتھوں تک وی پہنچیا، ایہنے ہور گرو کرنا۔ ایہہ مینوں لگدا بہت چھیتی بھرا VC وی ہوئے گا کسے یونیورسٹی دا، ایہنے بن جانا ایہہ پتا نہیں کداں۔
ٹیلنٹ ہیگا۔
میں اکثر ایہدے کول جاندا ہماچل دے پہاڑاں چ، تے اوتھے آپاں بڑا اس چیز نوں ویکھدے وی سوشل میڈیا، انسٹاگرام کھول لو، فیس بک کھول لو، کلبھوشن بھا جی، کچھ وی تسیں ویکھدے تے مطلب پتا نہیں کی عجیب جیہا کچھ کری جا رہے، جیویں ایں لگدا وی لوکاں کول میٹر ہی نہیں۔ مطلب فضول گلاں، فضول چیزاں، اور اوہ کوڑا بھری جا رہے دماغ دے وچ لوکاں دے۔ اوہ سنجیدہ پنجاب، پنجابیت، پنجابی سبھیاچار، پنجابی میں کہندا جیہڑا آہ ایہنوں کی کہندے آ، کویتاواں نیں، ہے نا، ایہہ کتھے گئیاں یا کیوں سائیڈ تے نیں؟ مینوں لگدا تسیں ایہہ بہت ودھیا اپرالا کر رہے او سوشل میڈیا تے ودھ توں ودھ بھا جی اچھیاں چیزاں لیاؤ، تاں کہ جیہڑا لوکاں the mind ہے نا سنجیدہ ہووے۔ اسیں پنجابی سب توں سیانے آں، پر پرابلم ہے کہ اسیں بھل گئے آں اس چیز نوں۔ اسیں بیوقوفیاں ول زیادہ، ساڈا جیہڑا یوتھ ہے اوہ ودھ گیا ہویا۔ تے ایہہ چیزاں بہت ضروری آ، چاہے کسے وی روپ چ نیں۔ اج اسیں ڈاکٹر صاحب دے گھر آئے آں، بٹ ایہہ وی ایہہ جیہڑیاں چیزاں یا گلاں تسیں کردے او، ہے نا، ایہہ بہت ضروری نیں بھا جی۔ اوہ کئی واری کہندے نیں کہ اینا کو کرنا کی ہو جاؤگا، تھوڑا تھوڑا کرن نال ہی، ہے نا، گھڑا بھردا وا ڈیفینیٹلی۔
چلو ہن بھا جی کول سنیے کویتا۔
ہاں جی۔ فیر۔ آؤ بھا جی۔
فیر ایدھر سنیل جی کول فیر سندے۔
آؤ جی۔
امت دیاں میں ہی سنا دیاں گا توں۔
آؤ کلبھوشن بھا جی۔
زندگی دے جیہڑے 50ویں ورھے چ پیر پا لیا جی۔ جی۔ تے اوتھے اک سوچ آؤندی وی کئی واری بچیاں نوں دسی دا وی کدی ساڈے تے وی جوانی ہوندی۔ اوہ میں تہاڈے نال اپنے جذبات جیہڑے اوہ سانجھے کرن جا رہیا۔
کرو جی، کرو۔
کدی ساڈے تے وی جوانی ہوندی سی۔
جیہڑی چک چک کے پب دھردی سی، جیہڑی چک چک کے پب دھردی سی، جیہڑی پنگے لین توں نہ ڈردی سی۔
کیا بات ہے۔
جیہڑی چک چک کے پب دھردی سی، جیہڑی پنگے لین توں نہ ڈردی سی، جیہڑی موڈھیاں اتوں تھکدی سی، جیہڑی موڈھیاں اتوں تھکدی سی، ساڈیاں اکھاں چ جوش تے چہرے تے روانی ہوندی سی۔ گل سن لے او ساڈی کاکا، گل سن لے او ساڈی کاکا، کدے ساڈے تے وی جوانی ہوندی سی۔ آہا۔ کدے ساڈے تے وی جوانی
ہوندی سی۔ بہت ودھیا۔
سجناں دیاں محفلاں، سجناں دیاں محفلاں تے یاراں دیاں ڈھانیاں۔ سجناں دیاں محفلاں تے یاراں دیاں ڈھانیاں، بچپن چ آڑیاں سنگ کئی موجاں اساں مانیاں۔
کیا بات ہے۔
سر تلی تے، سر تلی تے تے مچھ کدے کھڑی ہوندی سی۔ آہا۔ کرم اساں مچھ کیتا۔
آہا، کر لئی۔
سر تلی تے، سر تلی تے مچھ کدے کھڑی ہوندی سی۔ جنے کھنے نال کھہنا تے ہر ویلے پٹاں چ تڑی ہوندی سی۔ آہا۔ گل سن لے ساڈی کاکا، کدی ساڈے تے وی جوانی ہوندی سی۔ نویں نویں کپڑے تے شوق کئی پالے سی۔ نویں نویں کپڑے تے شوق کئی پالے سی، نہ جیٹھ ہاڑ دیاں دھپاں تے نہ پوہ دے پالے سی۔ نویں نویں کپڑے تے شوق کئی پالے سی، نہ جیٹھ ہاڑ دیاں دھپاں تے نہ پوہ دے پالے سی۔ چھنجھاں تے میلیاں چ، چھنجھاں تے میلیاں چ پاندے نت دھمالاں سی۔ غریب غربے لئی ہمیشہ بندے رکھوالے سی۔ ساڈے بُلھاں تے ہاسا، ساڈے بُلھاں تے ہاسا تے اکھ مستانی ہوندی سی۔ گل سن لے او ساڈی کاکا، گل سن لے او ساڈی کاکا، کدی ساڈے تے وی جوانی ہوندی سی۔ سجناں تے بیلیاں نال، سجناں ਤੇ ਬੇਲੀਆਂ ਨਾਲ ਦਗ਼ੇ ਨਾ ਕਮਾਏ ਸੀ। ਲੱਖਾਂ ਮੁਸੀਬਤਾਂ ਵਿੱਚ ਅਸੀਂ ਨਹੀਂ ਘਬਰਾਏ ਸੀ। ਰੁੱਖੀ ਮਿੱਸੀ ਖਾ ਕੇ, ਰੁੱਖੀ ਮਿੱਸੀ ਖਾ ਕੇ ਸਾਈਂ ਦੇ ਸ਼ੁਕਰ ਮਨਾਏ ਸੀ। ਮੋਹ ਭਿੱਜੇ ਯਾਰਾਂ ਨੂੰ ਪਿਆਰ ਦੇ ਸਬਕ ਸਿਖਾਏ ਸੀ। ਛੋਟੀਆਂ ਛੋਟੀਆਂ ਗੱਲਾਂ, ਸਾਡੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਥੋੜ੍ਹੀ ਨਾਦਾਨੀ ਹੁੰਦੀ ਸੀ। ਗੱਲ ਸੁਣ ਲੈ ਸਾਡੀ ਕਾਕਾ, ਕਦੀ ਸਾਡੇ ਤੇ ਵੀ ਜਵਾਨੀ ਹੁੰਦੀ ਸੀ, ਕਦੀ ਸਾਡੇ ਤੇ ਵੀ ਜਵਾਨੀ ਹੁੰਦੀ ਸੀ। ਧੰਨਵਾਦ।
Very good.
ਮੇਰੇ ਪਿਤਾ ਜੀ ਤੇ ਮੇਰੇ ਤਾਇਆ ਜੀ ਵੀ ਗਾਉਂਦੇ ਰਹੇ ਆ।
ਬਹੁਤ ਸੋਹਣਾ ਗਾਉਂਦੇ ਰਹੇ।
ਇਹਨਾਂ ਨੂੰ ਤਾਂ ਮੌਕੇ ਇੰਨੇ ਕਿੱਸੇ, ਇੰਨੀਆਂ ਗਥਾਵਾਂ ਯਾਦ ਨੇ। ਮੇਰੇ ਪਿਆਰਾ ਲਾਲ ਚੌਧਰੀ ਤਾਇਆ ਜੀ, ਉਹਨਾਂ ਦਾ ਕਮਾਲ ਦੇ। ਮੇਰੇ ਪਿਤਾ ਜੀ ਨੂੰ ਵੀ ਤੁਸੀਂ ਸੁਣ ਸਕਦੇ ਹੋ ਕੁਛ ਜੇ ਸੁਣਨਾ।
ਹਾਂ, ਜ਼ਰੂਰ।
ਕਿਉਂਕਿ ਭਾਜੀ ਕਹੇ ਇਹ 50ਵਾਂ ਦੇ ਆ ਤੇ ਪਿਤਾ ਜੀ 80 ਦੇ ਨੇ। 45 ਦਾ ਤਾਂ ਮੈਂ ਹੋ ਗਿਆ ਹੁਣ। ਪਾਪਾ, ਸੁਣਾਓਗੇ ਕੁਛ?
ਯਾਰ।
ਅੰਤਰੇ ਸੁਣਾ ਦੇ।
ਗੱਲ ਨਹੀਂ ਕਰਨੀ।
ਕੋਈ ਗੱਲ ਨਹੀਂ, ਆਪਣਾ ਹੋਣਾ ਚਾਹੀਦਾ।
ਚਲੋ ਕੋਈ ਨਹੀਂ, ਗੱਲਬਾਤ ਹੀ ਕਰ ਰਹੇ ਨੇ ਜੀ, ਬੜੀ ਵੱਡੀ ਗੱਲ ਹੈ।
غزلاں سندے رہے آں بابا فوجا سنگھ۔
ہاں، میرے نانا جی ہوندے سی، کیا بات ہے جی، واہ۔
واہ جی۔
ایہناں دے نانا جی میوزک دے بہت ماہر سی۔
اسیں تاں نانا جی نوں میں اوہناں نال ہی بہہ کے سکھیا کچھ اوہناں کول۔
تاں سی کہ
کلاسیکل تے کہندے بھا جی بہت ماہر سی۔
ایتھے
کلاسیکل دے بڑے ساڈے نانکے، میرے ماسی بہت گاؤندے سی، میرے مدر بہت ودھیا گاؤندے سی۔
تہاڈے میں کہیا بلڈ چ سی۔ خون چ وی ہیگی گائیکی ہے نا۔
ایتھے قادیاں دے وچ آہڑا بٹالے والا سی، شو کمار۔
شو کمار۔
ہاں جی۔ تے ہور وی ایتھے منڈی دے وچ ہوندا ہوندا سی جلسہ، ہن تے
نہیں، اچھا، ایہہ ہی اوہ کرنا وا۔ ایہہ مینوں ایداں کرو، اک امت فیر وچ بنا دے ویرے، ایہہ ویڈیو بنا دیو نا۔ اچھا، اچھا، ایہہ وی بنا دیو تسیں وی۔
ہیں؟ ایہہ تاں بعد چ بنا لاں گے۔
تے ہن
واہ۔ اسیں لد مسافر یار چلے، اوہ بنھیاں رستاں دے کیتے کوچ ڈیرے، اوہ اسیں سوہنے نوں چھڈ بازار چلے۔ سانوں قسمت دا من کے توریا ای، اسیں نہیں کسے اختیار چلے۔ ربا ایس وچھوڑے توں موت چنگی اے، دوویں نین روندے زارو زار چلے۔ دوویں نین روندے۔
زارو، کنی سوہنی ایہناں نے دیکھو کنا دے پروناؤنس زارو۔ ز، ج، کئی بندے بولدے جارو جار، زارو زار۔ ایہدی پروننسی ایشن کنی زبردست ہے، واہ۔
پرانے سلجھے ہوئے نیں جی۔
واہ، آہ تسیں ایہناں دا ریکارڈ کیتا جے؟ میرا ہیگا تے نمبر ہونا تہاڈے کول۔
دوبارہ کر لو، دوبارہ سن لو سر۔
ہو گیا، ودھیا۔
نہیں، نہیں، چلو۔ مینوں گھلیو ماڑا جیہا، مینوں گھل دیو۔
ایہہ گرو جی۔
اوہی ساڈے نال ایہہ چیزاں سنبھال کے رکھاں گے اسیں۔
آہو سر، فیر گانے دی شروعات ہو گئی۔
ہن
اک نہیوں ہوئے نی جنہاں کیتا ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਹੁਸਨ ਤੇ ਵਫਾ ਕਦੇ ਇੱਕ ਨਹੀਂਓਂ ਹੋਏ ਨੀ, ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਹੁਸਨ ਤੇ ਵਫਾ। ਸੌਂਹ ਤੇਰੇ ਕੋਲੋਂ ਭੁੱਲ ਹੋਵੇ ਅੱਖੀਆਂ ਮਿਲਾਣ ਦੀ, ਤੈਨੂੰ ਵੀ ਸਜ਼ਾ ਮਿਲੇ ਨੀਂਦਰਾਂ ਉਡਾਉਣ ਦੀ। ਤੇਰੇ ਕੋਲੋਂ ਭੁੱਲ ਹੋਵੇ ਅੱਖੀਆਂ ਮਿਲਾਣ ਦੀ, ਤੈਨੂੰ ਵੀ ਸਜ਼ਾ ਮਿਲੇ ਨੀਂਦਰਾਂ ਉਡਾਉਣ ਦੀ। ਕਿਸੇ ਨੂੰ ਉਡੀਕੇਂ ਤੂੰ ਵੀ ਤਾਰਿਆਂ ਦੀ ਲੋਏ ਨੀ, ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ।
ਹੁਸਨ ਤੇ ਵਫਾ ਕਦੇ ਇੱਕ ਨਹੀਂਓਂ ਹੋਏ ਨੀ। ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਹੁਸਨ ਤੇ ਵਫਾ। ਲੱਭਦੀ ਫਿਰੇਂ ਤੂੰ ਵੀ ਦਿਲ ਦੇ ਕਰਾਰ ਨੂੰ, ਲੁੱਟਣੀ ਖਜ਼ਾਵਾਂ ਤੈਨੂੰ ਤਰਸੇ ਬਹਾਰ ਨੂੰ। ਬਣ ਜੇ ਤਮਾਸ਼ਾ ਸੁੱਖ ਨੇੜਿਓਂ ਨਾ ਛੋਏ ਨੀ।
ਕਿਆ ਬਾਤ, ਕਿਆ
ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਹੁਸਨ ਤੇ ਵਫਾ ਕਦੇ ਇੱਕ ਨਹੀਂਓਂ ਹੋਏ ਨੀ। ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਹੁਸਨ ਤੇ ਵਫਾ। ਤੇਰੇ ਚਮਨ ਵਿੱਚ ਆਵੇ ਨਾ ਬਹਾਰ ਨੀ, ਦੁਨੀਆ ਤੇ ਤੈਨੂੰ ਕੋਈ ਕਰੇ ਨਾ ਪਿਆਰ ਨੀ। ਅਮੀਨ ਦੇ ਪਿਆਰ ਵਿੱਚ ਜੀਂਦਿਆਂ ਨਾ ਮੋਏ ਨੀ। ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਹੁਸਨ ਤੇ ਵਫਾ ਕਦੇ ਇੱਕ ਨਹੀਂਓਂ ਹੋਏ ਨੀ। ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ। ਜਿਨ੍ਹਾਂ ਕੀਤਾ ਪਿਆਰ ਸਦਾ ਮੇਰੇ ਵਾਂਗੂੰ ਰੋਏ ਨੀ।
ਕਿਆ ਬਾਤ ਹੈ, ਖੂਬਸੂਰਤ।
ਮਤਲਬ ਕਹਾਣੀਆਂ ਵਾਲੀ ਕਿਤਾਬ ਮਿਲੀ ਜਾਂਦੀ। ਸੱਚਾਈ, ਸੱਚਾਈ।
ਕਵੀ ਉਹ ਚੀਜ਼ ਦੇਖਦਾ ਸਮਾਜ 'ਚ, ਬਿਲਕੁਲ ਜੋ ਕੁਰੀਤੀਆਂ ਹੁੰਦੀਆਂ ਉਹਨਾਂ ਨੂੰ ਹਾਈਲਾਈਟ ਕਰਦਾ ਵੀ ਇਹਨਾਂ ਨੂੰ ਠੀਕ ਕੀਤਾ ਜਾਵੇ। ਹਾਂ, ਬਿਲਕੁਲ ਜੀ, ਇਹ ਤਾਂ ਹੈ, ਬਿਲਕੁਲ।
ਚਲੋ, ਪਾ ਲਓ।
ਵੱਜੀ ਪਹਿਲੀ ਰਾਤ ਵਾਲੀ, ਮੇਰੇ ਖਾਵੰਦ ਨੇ ਮੰਗਿਆ ਆਪ ਦੇਣਾ, ਖਾਬ ਵਿੱਚ ਪੁਕਾਰਦਾ ਮਾਂ ਤਾਂ ਨਹੀਂ, ਤੁਸਾਂ ਮਾਂ ਜੇ ਆਪ ਸ਼ਿਤਾਬ ਦੇਣਾ। ਮੈਂ ਤੇ ਦਸਤ ਕਟੋਰਾ ਸਾਂ ਲੈ ਖੜੀ, ਨਹੀਂ ਪੀਤਾ ਤੇ ਨਹੀਂ ਜਵਾਬ ਦੇਣਾ। ਹੋਇਆ ਫਜ਼ਲ ਤੇ ਪੀ ਲਿਆ ਪੀਰ ਬਖਸ਼ਾ, ਇਸ ਪੀਤੇ ਦਾ ਰੱਬ ਸਵਾਦ ਦੇਣਾ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਇਹ ਜਿਹੜੇ ਪਿਤਾ ਜੀ ਸੁਣਾ ਰਹੇ ਨੇ, ਇਹ ਕਾਦੀਆਂ ਦੇ ਬਹੁਤ ਵਿਦਵਾਨ, ਆਪਣਾ ਮਿਊਜ਼ਿਕ ਦੇ, ਸੰਗੀਤ ਦੇ ਵਿਦਵਾਨ ਹੋਏ ਨੇ ਸਰਦਾਰ ਫੌਜਾ ਸਿੰਘ ਜੀ।
ਕਿਆ ਬਾਤ ਹੈ। ਫੌਜਾ ਸਿੰਘ ਜੀ।
ਤੇ ਇਹ ਪਿਤਾ ਜੀ ਨੂੰ ਯਾਦ ਹੈ, ਇਹਨਾਂ ਨੇ ਉਹਨਾਂ ਦੀਆਂ ਮਹਿਫਲਾਂ ਸੁਣੀਆਂ ਤੇ ਉਹ ਸ਼ੇਰ ਸੁਣਾ ਰਹੇ ਨੇ ਸਰਦਾਰ ਫੌਜਾ ਸਿੰਘ ਹੋਣਾਂ।
ਸਾਡੇ ਨਾਨਕੇ ਪਰਿਵਾਰ ਨੂੰ ਗੁਰੂ ਰਾਮਦਾਸ ਜੀ ਦਾ ਸਿੱਧਾ ਆਸ਼ੀਰਵਾਦ ਸੀ ਮਹਾਰਾਜ ਦਾ, ਉੱਥੇ ਸੇਵਾ ਕੀਤੀ ਜਿਹੜੇ ਨਾਨਕਿਆਂ ਨੂੰ। ਤਾਂ ਅੱਜ ਤੋਂ ਤਿੰਨ ਚਾਰ, ਜਦੋਂ ਉਹ ਮਹਾਰਾਜ ਹੁੰਦੇ ਸੀ ਨਾ ਗੁਰੂ ਰਾਮਦਾਸ ਜੀ, اوہناں ولوں ਆਸ਼ੀਰਵਾਦ ਸੀਗਾ۔ اوہ فیر ایہہ فیر نہیں۔
دوستو، اج قادیاں دے وچ قادیاں دے جمے جائے امت قادیاں دی کیہڑا وقت رک جانا، اوہ کتاب ਲੈ کے آیا، میرا کلاس میٹ ہے۔ اج اسیں اک محفل وی لگائی اور ایہدے نال ہی میرے ਵੱਡੇ ਵੀਰ ਜੀ کلبھوشن سلوترا جی، اوہناں دی پستک منہ دی برکی، ایہہ دو کتاباں پہنچیاں۔ اور خوشی دا سبب ایہہ ہے کہ اس کتاب جدوں میرے کول پہنچی تے نال ہی میرا کلاس میٹ منٹو وی گھر آ گیا تے اج اسیں رج کے گلاں وی کیتیاں۔ نال سنیل، ایہہ وی قادیاں توں شاعر ہے، اور نال ہی جمی بھا جی، جیہڑے کہ بہت ہی سریلے نیں، گاؤندے نیں۔ تے اج اس محفل دے وچ کوئی 2 کو گھنٹے اسیں صرف اپنے قادیاں دے بارے، قادیاں ਦੇ جیہڑے وڈے ساڈے لوک سن، باوا سنگھ وہمی ہوناں نوں یاد کیتا، دیوان سنگھ محرم ہوناں نوں یاد کیتا، اور یاد کردیاں کردیاں کئی سارے ناں ایہو جیہے آئے کہ کدی ایتھے جلسے ਲੱਗਦੇ سن، وڈے وڈے کوی دربار ہوندے سن۔ اسیں بلدیو راج طوطی ہوناں نوں وی یاد کیتا، میلہ رام طاہر ہوناں نوں یاد کیتا۔ پر قادیاں دی گل کریے تے قادیاں والیاں واسطے بہت ہی خوشی دی گل ہے کہ جیہڑا اک سوکا جیہا پیا سیگا ਪੰਜਾਬੀ کویتا دے وچ تے قادیاں ਦੇ وچوں کوئی کتاب نہیں سی آؤندی کویتا دی، اوہدے وچ ایہہ دو کتاباں، کلبھوشن سلوترا جی دی منہ دی برکی تے دوسری کتاب کیہڑا وقت رک جانا، امت قادیاں۔ خوشی والی گل ہے، اک کویتا دا مینوں لگدا قادیاں توں فیر نواں دور شروع ہویا۔
بالکل، بالکل۔ تے ساڈے ساریاں ولوں ایہناں نوں بہت بہت مبارکاں۔ ساڈا ویر امت بھا جی تے ساڈے کلبھوشن بھا جی، بہت سوہنے ایہناں نے کتاباں تے کویتاواں لکھیاں تے ضرور پڑھیو تے ودھ توں ودھ شیئر وی کرو جی۔ تے آپاں چاہندے وی ساڈا جیہڑا علاقہ وا، ہے نا، گرداسپور جنا وی، قادیاں، بٹالہ، ماجھے دا جنا وی علاقہ وا، ودھ توں ودھ جنے وی آرٹسٹ آ، خاص کر ساہت نال ریلیٹڈ، اوہناں نوں ودھ توں ودھ اسیں پروموٹ کریے تے ایہہ ساریاں واسطے بہت ودھیا۔ دھنواد۔